ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਸੋਹਣੇ ਸੋਹਣੇ ਸੂਟ ਤੇ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਆਂ। ਤੇ ਰਿਕੁਐਸਟ ਹੈ ਜੀ ਸਾਰਿਆਂ ਨੂੰ, ਮੇਰੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ। ਵੀਡੀਓ ਨੂੰ ਪੂਰੀ ਵੇਖਿਆ ਕਰੋ, ਚੈਨਲ ਨੂੰ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ। ਤੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਉਣੇ ਸ਼ੁਰੂ ਕਰਦੇ ਆਂ ਜੀ। ਲਓ ਜੀ, ਆਹ ਹੋ ਗਿਆ ਜੀ, ਇਹਦੇ ਨਾਲ ਨਿੱਕਾ ਨਿੱਕਾ ਚੈੱਕ ਹੈਗਾ। ਆਹ ਹੋ ਗਿਆ ਜੀ ਪੌਂਚਾ ਵਰਕ, ਆਹ ਇਹਦੀ ਬਾਟਮ ਹੋ ਗਈ। ਇਹ ਰਾਮਟੈਕਸ ਦਾ ਕੱਪੜਾ ਹੀ, ਫੈਬਰਿਕ ਦੇਖੋ ਕਿੰਨੀ ਵਧੀਆ ਹੈਗੀ। ਕਲਰ ਵੇਖੋ, ਲਾਈਟ ਲਾਈਟ ਜੇ ਕਲਰ ਪਾ ਕੇ ਬਣਾਇਆ ਹੋਇਆ, ਬਿਲਕੁਲ ਹੀ ਸਰਦਾਰੀ ਜੀ ਲੁੱਕ ਦੇ ਸੂਟ ਬਣੇ ਹੋਏ ਆ। ਇਹਦੇ ਨਾਲ ਜਿਹੜੀ ਸ਼ਰਟ ਹੈ ਜੀ, ਦੇਖੋ ਕਿੰਨੀ ਸੋਹਣੀ ਹੈਗੀ, ਇਹ ਵੀ ਰਾਮਟੈਕਸ ਦੀ ਹੈ। ਇਹਦਾ ਰੇਟ ਹੈਗਾ ਜੀ 1950 ਰੁਪਏ। ਕਲਰ ਵੇਖੋ ਕਿੰਨਾ ਪਿਆਰਾ ਹੈਗਾ, ਮੈਚਿੰਗ ਵੇਖੋ, ਵਰਕ ਦੀ ਫਿਨਿਸ਼ਿੰਗ ਬਹੁਤ ਪਿਆਰੀ ਹੈ, ਵਰਕ ਵੇਖ ਸਕਦੇ ਹੋ ਤੁਸੀਂ। ਇਹ ਸਟ੍ਰੇਟ ਸਲਵਾਰ ਬਣਨੀ ਹੈ ਜੀ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੈ, ਇਹਦੀ ਆਹ ਸ਼ਰਟ ਰਹੇਗੀ। ਹਾਂਜੀ, ਆਹ ਵਾਲਾ ਕਲਰ, ਆਹ ਸ਼ਰਟ ਹੋ ਗਈ। ਫੈਬਰਿਕ ਸੇਮ ਹੀ ਹੈ ਜੀ, ਕਲਰ ਦਾ ਫਰਕ ਹੈਗਾ। ਇਹਦੇ ਨਾਲ ਆਹ ਬਾਟਮ ਹੋ ਗਈ। ਇਹਦੀ ਬਾਟਮ ਦੇਖੋ ਜੀ ਕਿੰਨੀ ਫਿਨਿਸ਼ਿੰਗ ਹੈਗੀ ਵਰਕ ਦੀ। ਮੈਂ ਤੁਹਾਨੂੰ ਪੂਰਾ ਖੋਲ ਕੇ ਦਿਖਾਉਣੀ ਵਰਕ। ਦੇਖੋ, ਜੋ ਵੀ ਆਪਾਂ ਡਿਜ਼ਾਈਨ ਕਰਾਉਣੇ ਆ ਸੂਟਾਂ ਦੇ, ਬਹੁਤ ਹੀ ਸੋਹਣੇ ਤੇ ਸੋਚ ਸਮਝ ਕੇ ਕਰਵਾਉਣੇ ਹੈਗੇ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖੋ ਕਿੰਨੀ ਵਧੀਆ ਤੇ ਕਲਰ ਕਿੰਨੇ ਵਧੀਆ ਲੱਗੇ ਆ, ਬਿਲਕੁਲ ਹੀ ਮੈਚ ਖਾਂਦੇ ਕਲਰ ਲੱਗੇ ਹੋਏ ਹੈਗੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਕਲਰਾਂ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਰੇਟ ਹੈਗਾ ਜੀ ਇਹਦਾ 1950 ਰੁਪਏ। ਬਿਲਕੁਲ ਗਰਮੀ ਦੇ ਪਾਉਣ ਵਾਲਾ ਕੱਪੜਾ ਹੈਗਾ। ਇਹਦੇ ਵਿੱਚ ਆ ਤੀਜਾ ਕਲਰ ਆ ਗਿਆ ਜੀ, ਆਹ ਇਹਦੀ ਸ਼ਰਟ ਹੋ ਗਈ। ਕਲਰ ਬਹੁਤ ਪਿਆਰੇ ਆ, ਇੱਕ ਤੋਂ ਇੱਕ ਸੋਹਣਾ ਜੀ ਕਲਰ।
ਕੱਪੜਾ ਵੀ ਇੰਨਾ ਵਧੀਆ ਹੈਗਾ, ਬਹੁਤ ਜ਼ਿਆਦਾ ਸੋਹਣਾ ਸੌਫਟ ਕੱਪੜਾ ਹੈਗਾ, ਬਿਲਕੁਲ ਹੀ ਸੌਫਟ ਹੈਗਾ, ਗਰਮੀ ਦੇ ਵਿੱਚ ਪਾਉਣ ਵਾਲਾ। ਇਹਦੀ ਬਾਟਮ ਦੇਖੋ, ਬਾਟਮ ਦੇ ਕਲਰ ਕਿੰਨੇ ਸੋਹਣੇ ਆ ਤੇ ਬਾਟਮ ਦੀ ਸਫਾਈ ਵੇਖੋ ਜੀ, ਵਰਕ ਦੀ ਸਫਾਈ ਕਿੰਨੀ ਵਧੀਆ ਹੈਗੀ, ਤੁਸੀਂ ਵੇਖ ਸਕਦੇ ਹੋ। ਕਲਰ ਬਿਲਕੁਲ ਮੈਚ ਖਾਂਦੇ ਲੱਗੇ ਹੋਏ ਆ। ਆਹ ਇਹਦੀ ਮੈਚਿੰਗ ਹੈ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ ਸੂਟ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ, ਆਪਾਂ ਤੁਹਾਡੇ ਘਰ ਤਾਈਂ ਸੂਟ ਨੂੰ ਪਹੁੰਚਦਾ ਕਰ ਦਈਏ। ਹਾਂਜੀ, ਇਹ ਹੋ ਗਏ ਜੀ। ਇਹਦੇ ਵਿੱਚ ਤਿੰਨ ਕਲਰ ਹੈ, ਇੱਕ ਤੋਂ ਇੱਕ ਸੋਹਣੇ ਹੈਗੇ। ਕਲਰ ਇਹਦੇ ਵਿੱਚ ਨਾ ਦੋ ਕਲਰ ਹੈ ਜੀ। ਇੱਕ ਇਹਦੇ ਵਿੱਚ ਆਹ ਵਾਲਾ ਕਲਰ, ਇਹਦੇ ਤੇ ਆਪਾਂ ਵਰਕ ਕਰਵਾਇਆ। ਇਹ ਕਿਸੇ ਕਸਟਮਰ ਦਾ ਹੈਗਾ, ਸੂਟ ਤਿਆਰ ਹੋਇਆ, ਰੈਡੀ ਹੋਇਆ ਹੈਗਾ। ਐਵੇਂ ਦਾ ਉਹਨਾਂ ਨੇ ਵਰਕ ਕਰਵਾਇਆ ਸੂਟ ਤੇ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ। ਇਹ ਬਿਨਾਂ ਵਰਕ ਤੋਂ ਹੈਗਾ ਜੀ 1500 ਦਾ, ਰੀਵਾ ਕੰਪਨੀ ਦਾ। ਦੇਖੋ ਜੀ, ਪਿਓਰ ਕਾਟਨ ਹੈ। ਇਹਦੇ ਵਿੱਚ ਦੋ ਕਲਰ ਹੈਗੇ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ, ਵਰਕ ਕਰਵਾਉਣਾ ਹੋਵੇ, ਵਰਕ ਕਰਵਾ ਕੇ ਵੀ ਆਪਾਂ ਸੂਟ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਤੁਸੀਂ ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋਗੇ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ ਜੀ, ਮਿੱਠਾ ਜਿਹਾ ਯੈਲੋ ਜਿਹਾ ਕਲਰ ਹੈਗਾ, ਦੇਖ ਸਕਦੇ ਹੋ ਤੁਸੀਂ। ਇਹਦਾ ਰੇਟ ਹੈਗਾ ਜੀ 1500 ਰੁਪਇਆ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈ। ਇਹ ਕਸਟਮਰ ਦਾ ਤਿਆਰ ਹੋਇਆ ਸੂਟ ਹੈਗਾ। ਅਸੀਂ ਕੋਰੀਅਰ ਭੇਜਣੇ ਸੀ, ਮੈਂ ਸੋਚਿਆ ਪਹਿਲਾਂ ਉਹਨਾਂ ਦੀ ਵੀਡੀਓ ਬਣਾ ਲਈਏ ਆਪਾਂ। ਜੇ ਕਿਸੇ ਨੂੰ ਵੀ ਡਿਜ਼ਾਈਨ ਪਸੰਦ ਹੋਵੇ, ਕਿਸੇ ਨੇ ਵਰਕ ਕਰਵਾਉਣਾ, ਬਿਨਾਂ ਵਰਕ ਤੋਂ ਲੈਣਾ ਜੀ, ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋ। ਤੁਸੀਂ ਵਰਕ ਕਰਵਾਉਣਾ ਸੂਟ ਤੇ, ਆਪਾਂ ਤੁਹਾਨੂੰ ਵਰਕ ਕਰਕੇ ਵੀ ਰੈਡੀ ਕਰਕੇ ਦੇ ਸਕਦੇ ਹਾਂ ਜੀ। ਇਹ ਇਕੱਲਾ ਘੇਰੇ ਦਾ ਵਰਕ ਹੈ ਜੀ, ਬਾਜੂ ਦਾ ਵਰਕ, ਆਹ ਬਾਜੂ ਦਾ ਵਰਕ ਹੈ ਜੀ ਇਹਦੇ ਵਿੱਚ, ਉਹ ਘੇਰੇ ਦਾ ਵਰਕ ਹੈ। ਇੱਕ ਆਹ ਰਹਿ ਗਿਆ ਜੀ ਬਾਜੂ ਦਾ ਵਰਕ। ਬਹੁਤ ਹੀ ਸੋਹਣਾ ਤੇ ਸੌਫਟ ਜਿਹਾ ਕੱਪੜਾ ਹੈਗਾ, ਬਿਲਕੁਲ ਹੀ ਗਰਮੀ ਦੇ ਪੈਣ ਵਾਲਾ ਕੱਪੜਾ ਹੈਗਾ। ਦੇਖੋ ਜੀ ਕਿੰਨੀ ਸੋਹਣੀ ਫਿਨਿਸ਼ਿੰਗ ਹੈ ਸੂਟ ਦੀ, ਬਹੁਤ ਚੈਂਕੀ ਜਿਹਾ ਸੂਟ ਬਣਨਾ ਹੈਗਾ।
ਡਿਜ਼ਾਈਨ ਇਹ ਹੈਗਾ ਜੀ ਰੂਬੀ ਕਾਟਨ ਦੇ ਉੱਪਰ, ਤੁਸੀਂ ਵੇਖ ਸਕਦੇ ਇਹਦਾ ਵਰਕ। ਇਹ ਵੀ ਕਸਟਮਰ ਦੀ ਡਿਮਾਂਡ ਤੇ ਤਿਆਰ ਹੋਇਆ ਹੈਗਾ ਸੂਟ। ਦੇਖੋ ਜੀ ਕਿੰਨੀ ਸੋਹਣੀ ਫਿਨਿਸ਼ਿੰਗ ਹੈ ਸੂਟ ਦੀ। ਇਹ ਘੇਰੇ ਦਾ ਵਰਕ ਹੈ ਜੀ, 3 ਫਲਾਵਰ ਪੈ ਰਹੇ ਘੇਰੇ ਦੇ ਵਿੱਚ। ਇਹਦੇ ਚੋਂ ਜੇ ਤੁਸੀਂ ਦੋ ਫਲਾਵਰ ਪਵਾਉਣੇ, ਆਪਾਂ ਦੋ ਵੀ ਪਵਾ ਸਕਦੇ ਹੈਗੇ। ਇਹ ਤਾਂ ਆਪਦੇ ਘੇਰੇ ਦੇ ਰਿਕਾਰਡਿੰਗ ਹੈ ਜੀ, ਉਹਨਾਂ ਦਾ ਘੇਰਾ ਇੰਨਾ ਤਾਂ ਉਹਨਾਂ ਨੇ 3 ਫਲਾਵਰ ਪਾਏ ਹੈਗੇ। ਇਹਦਾ ਆਹ ਬਾਜੂ ਦਾ ਵਰਕ ਆ ਗਿਆ ਜੀ, ਇੱਕ ਆਹ ਵਾਲਾ ਬਾਜੂ ਦਾ ਵਰਕ ਆ ਗਿਆ, ਦੇਖ ਸਕਦੇ ਹੋ ਕਲਰ ਕਿੰਨੇ ਵਧੀਆ ਲੱਗੇ ਹੋਏ ਆ। ਇਹ ਹੈਗਾ ਜੀ ਪਿਓਰ ਰੂਬੀ ਕਾਟਨ। ਦੇਖੋ ਕੱਪੜਾ ਕਿੰਨਾ ਸੌਫਟ ਹੈਗਾ। ਜੋ ਵੀ ਆਪਾਂ ਕੱਪੜਾ ਸੇਲ ਕਰਦੇ ਹਾਂ ਜੀ, ਆਪਾਂ ਬ੍ਰਾਂਡ ਤੋਂ ਬਿਨਾਂ ਨਹੀਂ ਸੇਲ ਕਰਦੇਗੇ। ਜੋ ਵੀ ਕੱਪੜਾ ਮਿਲੂ ਆਪਣੀ ਬੁਟੀਕ ਦੇ ਉੱਪਰ ਬ੍ਰਾਂਡ ਵਾਲਾ ਹੀ ਮਿਲੂਗਾ, ਆਪਾਂ ਬ੍ਰਾਂਡ ਤੋਂ ਬਿਨਾਂ ਨਹੀਂ ਕੋਈ ਕੱਪੜਾ ਸੇਲ ਕਰਦੇ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ WhatsApp number ਤੇ ਆਰਡਰ ਕਰ ਸਕਦੇ ਹੋ। ਲਓ ਜੀ, ਤੁਹਾਨੂੰ ਇੱਕ ਆਪਾਂ ਨਵੀਂ ਆਈਟਮ ਦਿਖਾਉਣੇ ਆ, ਆਪਣੀ ਬੁਟੀਕ ਦੀ ਤਿਆਰ ਹੋਈ ਬੁਟੀਕ ਪੀਸ ਹੈ। ਇਹ ਸ਼ਰਟ ਹੋ ਗਈ ਜੀ, ਪਿਓਰ ਕਾਟਨ, ਬਿਲਕੁਲ ਸੌਫਟ ਕੱਪੜਾ, ਇਵੇਂ ਦਾ ਇਵੇਂ ਹੀ ਰਹਿਣਾ ਇਸਨੇ। ਇਹਦੇ ਨਾਲ ਬਾਟਮ ਹੋ ਗਈ ਜੀ, ਆ ਵੇਖ ਸਕਦੇ ਹੋ, ਆ ਇਹਦੀ ਬਾਟਮ ਹੋ ਗਈ। ਬਾਟਮ ਦਾ ਵੀ ਹੀ ਕੱਪੜਾ ਤੁਸੀਂ ਵੇਖੋ ਜੀ ਕਿੰਨਾ ਸੌਫਟ ਹੈਗਾ, ਜੋ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ। ਲਓ ਜੀ, ਫੁੱਲ ਵੈਲ ਹੈ ਜੀ, ਬਿਲਕੁਲ ਰੈਡੀ ਹੋਇਆ ਦੁਪੱਟਾ, ਬੁਟੀਕ ਪੀਸ ਹੈ। ਇਹਦਾ ਰੇਟ ਹੈਗਾ ਜੀ 2500 ਰੁਪਈਆ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਸੂਟ ਰੈਡੀ ਹੋ ਰਹੇ ਆ, ਕਿਸੇ ਨੂੰ ਪਸੰਦ ਹੋਵੇ ਇਹਦੇ ਵਿੱਚੋਂ ਆਪਾਂ ਸੂਟ ਤੁਹਾਨੂੰ ਦੇ ਸਕਦੇ ਹਾਂ। ਇਸ ਦੁਪੱਟੇ ਦੀ ਖਾਸੀਅਤ ਇਹ ਹੈ ਕਿ ਇਹਦੇ ਗੋਟਾ ਲੱਗਿਆ ਹੋਇਆ, ਬਰੀਕ ਗੋਟਾ, ਬਹੁਤ ਮਿਹਨਤ ਨਾਲ ਤਿਆਰ ਹੋਇਆ, ਪੱਟੀ ਲੱਗੀ ਹੋਈ ਹੈ। ਆ ਦੋਨੇ ਪਾਸੇ ਬਰੀਕ ਗੋਟਾ ਦਿੱਤਾ ਹੋਇਆ, ਆਹ ਵਾਲਾ ਦਿੱਤਾ ਹੈ। ਪਿਓਰ ਮਲਮਲ ਹੈ, ਬਿਲਕੁਲ ਵੀ ਲਏ ਦਾ ਉੱਪਰ ਪਤਾ ਨਹੀਂ ਲੱਗੂਗਾ ਦੁਪੱਟੇ ਦਾ। ਸਾਰੇ ਦੇ ਵਿੱਚ ਪੂਰੀ ਫਿਨਿਸ਼ਿੰਗ ਨਾਲ ਤਿਆਰ ਕੀਤਾ ਹੋਇਆ ਦੁਪੱਟਾ, ਦੇਖੋ ਜੀ ਸਾਰਾ। ਤੇ ਜਿਹੜੀ ਇਹਦੀ ਬਾਟਮ ਹੈਗੀ ਤੇ ਉਹਦਾ ਵੀ ਦੇਖੋ ਜੀ ਤੁਸੀਂ ਲੁੱਕ, ਇਹ ਸਾਰਾ ਇਸ ਤਰ੍ਹਾਂ ਰੈਡੀ ਹੋਇਆ ਹੈਗਾ। ਜਲਦੀ ਤੋਂ ਜਲਦੀ ਆਰਡਰ ਕਰਨਾ ਜੀ।
ਹਾਂਜੀ, ਜੇ ਮੇਰੇ ਸੂਟ ਤੁਹਾਨੂੰ ਕਿਹੋ ਜਿਹੇ ਲੱਗੇ, ਮੇਰੀ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਵੀਡੀਓ ਜ਼ਰੂਰ ਸਾਰੀ ਵੇਖਣੀ ਜੀ, ਸਕਿੱਪ ਨਹੀਂ ਕਰਨਾ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਬਾਏ ਜੀ।